ਕਿਹੜੇ ਕਿਹੜੇ ਕਿਸਾਨ ਭਰਾ ਬਈ ਕੱਦੂਆਂ ਦੇ ਵਿੱਚ ਛੋਲੀਆ ਲਾਉਂਦੇ ਆ ਤੇ ਕਿਹੜੇ ਕਿਹੜੇ ਭਰਾ ਬਈ ਕਾਮਯਾਬ ਹੋਏ ਆ ਤੇ ਕਿਹੜੇ ਕਿਹੜੇ ਬੈਡ ਐਕਸਪੀਰੀਅੰਸ ਰਿਹਾ, ਜਰੂਰ ਤੁਸੀਂ ਸਾਂਝਾ ਕਰਿਓ। ਤੇ ਆਪਾਂ ਕੱਦੂਆਂ ਦੇ ਵਿੱਚ ਛੋਲੀਆ ਲਾਇਆ, ਪਿਛਲੀ ਵਾਰ ਵੀ ਲਾਇਆ ਸੀ ਤੇ ਤਕਰੀਬਨ ਰਿਜ਼ਲਟ ਆਪਾਂ ਨੂੰ ਪਿਛਲੀ ਵਾਰ ਵਧੀਆ ਮਿਲਿਆ ਤੇ ਐਤਕੀ ਬਹੁਤ ਸੋਹਣੀ ਫੁੱਲ ਗੁੱਡੀ ਚੱਕੀ ਹੈ ਛੋਲੀਏ ਨੇ ਤੇ ਰਿਜ਼ਲਟ ਪਿਛਲੀ ਵਾਰ ਨਾਲੋਂ ਬਿਹਤਰ ਦੀ ਉਮੀਦ ਹੈ। ਤੇ ਛੋਲੀਆ ਤਾਂ ਆਪਾਂ ਲਾਇਆ ਹੀ ਲਾਇਆ ਹਨਾ, ਮਟਰ ਆਪਾਂ ਪਹਿਲਾਂ ਤੋਂ ਹੀ ਲਾਉਂਦੇ ਹੁੰਦੇ ਆ। ਤੇ ਕੱਦੂਆਂ ਦਾ ਐਤਕੀ ਬਈ ਪਿਛਲੀ ਵਾਰ ਸਾਡੇ ਮਾਰਚ 'ਚ ਚੱਲੇ ਸੀ, ਇਸ ਵਾਰ ਸਾਡੇ ਕੱਦੂ ਆ ਜਿਹੜੇ ਬਾਈ ਫਰਵਰੀ ਦੇ ਪਹਿਲੇ ਹਫ਼ਤੇ ਤੁੜਾਈ ਸ਼ੁਰੂ ਹੋ ਗਈ। ਬਹੁਤ ਸੋਹਣਾ ਮਹਾਰਾਜ ਦੀ ਕਿਰਪਾ ਨਾਲ ਮੌਸਮ ਸੀਗਾ ਤੇ ਤਾਪਮਾਨ ਐਨਵਾਇਰਮੈਂਟ ਦੀ ਗੱਲ ਕਰ ਲਈਏ ਹਨਾ, ਜੇ ਵਧੀਆ ਸੀ ਤਾਂਹੀਓ ਇਹ ਛੇਤੀ ਫਲ ਦੇ ਵਿੱਚ ਆਏ ਆ। ਤੇ ਬਹੁਤ ਵਧੀਆ ਐਤਕੀ ਮਹਾਰਾਜ ਨੇ ਫਸਲ ਲਾਈ ਆ ਬਈ। ਸਾਰੇ ਕਿਸਾਨ ਭਰਾਵਾਂ ਤੇ ਇਦਾਂ ਹੀ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਮੇਰੀ 2 ਸਾਲ ਹੋ ਗਏ, ਸਾਲ ਹੀ ਹੋ ਗਿਆ, ਦੋ ਫਸਲਾਂ ਹੋ ਗਈਆਂ, ਕੁਦਰਤੀ ਕਰੋਪੀ ਦੇ ਕਾਰਨ ਨਾ ਬਰਬਾਦ ਹੀ ਹੁੰਦੀ ਆਈ ਹੈ ਬਈ, ਬਹੁਤ ਨੁਕਸਾਨ ਹੀ ਹੁੰਦਾ ਆਇਆ। ਤੇ ਇਸ ਵਾਰ ਬਹੁਤ ਸੋਹਣੀ ਫਸਲ ਲੱਗੀ ਆ ਤੇ ਫੁੱਲ ਵੀ ਬਹੁਤ ਸੋਹਣੇ ਲਾਏ ਸੀ ਬਈ ਆਪਾਂ ਸਾਰੇ ਘੇਰੇ ਨਾਲ ਹੀ। ਕੁਛ ਤਾਂ ਅਸੀਂ ਵੇਚਤੇ ਆ ਤੇ ਕੁਛ ਪਿੰਡਾਂ ਦੇ ਵਿੱਚੋਂ ਤੋੜ ਕੇ ਲਿਜਾਂਦੇ ਰਹੇ ਆ, ਕਿਉਂਕਿ ਵਿਆਹਾਂ ਦਾ ਸੀਜ਼ਨ ਸੀ ਬਈ। ਰਗੋਨੀਆਂ ਰਗਾਨੀਆਂ ਤੇ ਨਾਨਕਿਆਂ ਦਾ ਜਿਹੜਾ ਸਵਾਗਤ ਕਰਨਾ ਹੁੰਦਾ ਅੱਜ ਕੱਲ੍ਹ ਫੁੱਲਾਂ ਨਾਲ ਹੀ ਕਰਦੇ ਆ ਤੇ ਆਪਣੇ ਖੇਤ ਦੇ ਵਿੱਚੋਂ ਫ੍ਰੀ ਆਫ ਕਾਸਟ ਤੋੜ ਕੇ ਲਿਜਾਂਦੇ ਰਹੇ, ਤਾਂ ਕਰਕੇ ਆਪਣਾ ਘੇਰਾ ਜਿਹੜਾ ਸਾਰਾ ਖਾਲੀ ਹੋ ਗਿਆ। ਵੀਡੀਓ ਵਧੀਆ ਲੱਗੀ ਤਾਂ ਬਈ ਹੌਸਲਾ ਜ਼ਰੂਰ ਦਿਓ। ਧੰਨਵਾਦ।